ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ। ਬਾਬਾ ਨਛੱਤਰ ਨਾਥ ਤੁਹਾਡੀ ਸੋਚ ਤੇ, ਬਾਬਾ ਨਛੱਤਰ ਨਾਥ ਤੁਹਾਡੀ ਸੋਚ ਤੇ। ਭੈਣ ਹਰਬਰਿੰਦਰ ਕੌਰ ਉਸਮਾਨ ਜਿੰਦਾਬਾਦ, ਭੈਣ ਹਰਬਰਿੰਦਰ ਕੌਰ ਉਸਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਸਾਥੀਓ, ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ, ਬੜੇ ਵਧੀਆ ਤਰੀਕੇ ਦੇ ਨਾਲ ਆਪਣੇ ਬੋਲ ਸਾਂਝੇ ਕੀਤੇ। ਸੋ ਸਾਥੀਓ, ਆਪਾਂ ਆਟਾ ਦਾਲ ਸਕੀਮ ਵੱਲੇ ਨਹੀਂ ਵੇਖਣਾ, ਆਪਾਂ ਆਪਣੇ ਆਪਾਂ ਆਪਣੇ ਘਰਾਂ ਦੀ ਗਰੀਬੀ ਵੱਲੇ ਧਿਆਨ ਦੇਣਾ। ਔਰ ਜੇ ਗਰੀਬੀ ਦੀ ਗੱਲ ਕਰੀਏ ਤੇ ਗਰੀਬੀ ਘਰਾਂ ਦੇ ਵਿੱਚੋਂ ਤਦ ਨਿਕਲਦੀ ਆ ਜੇ ਸਾਡੇ ਬੱਚੇ ਪੜ੍ਹਨ, ਚੰਗੀਆਂ ਨੌਕਰੀਆਂ ਤੇ।
ਵਾਲਮੀਕੀ ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵਾੜ ਕਲਾਂ ਵਿਖੇ ਜੋ ਇੱਕ ਬਹੁਤ ਹੀ ਵੱਡਾ ਤੇ ਵਿਸ਼ਾਲ ਇਕੱਠ ਕੀਤਾ ਗਿਆ ਹੈ ਸਮਾਜ ਵੱਲੋਂ। ਸੋ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਮੈਡਮ ਹਰਬਰਿੰਦਰ ਕੌਰ ਉਸਮਾ ਜੀ ਜਿਹੜੇ ਆਜ਼ਾਦ ਉਮੀਦਵਾਰ ਐਸਸੀ, ਬੀਸੀ, ਓਬੀਸੀ ਸਮਾਜ ਵੱਲੋਂ, ਗਰੀਬ ਕਿਸਾਨਾਂ ਵੱਲੋਂ, ਛੋਟੇ ਦੁਕਾਨਦਾਰਾਂ ਵੱਲੋਂ ਐਲਾਨੇ ਗਏ ਸੀਗੇ। ਸੋ ਉਹਨਾਂ ਦੀ ਕੰਪੇਨ ਦੇ ਲਈ ਅਸੀਂ ਪਿੰਡ-ਪਿੰਡ ਪੱਧਰ ਤੇ ਮੀਟਿੰਗਾਂ ਕਰ ਰਹੇ ਹਾਂ ਤੇ ਹਰ ਪਿੰਡ ਦੇ ਵਿੱਚ ਇਕਵੰਜਾ ਇਕਵੰਜਾ, ਇਕੱਤੀ ਇਕੱਤੀ, ਗਿਆਰਾਂ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਉਹ ਨਿਯੁਕਤ ਕੀਤੀ ਜਾ ਰਹੀ ਹੈ। ਸੋ ਮੈਨੂੰ ਅੱਜ ਬੜੀ ਖੁਸ਼ੀ ਹੋਈ ਹੈ ਕਿ ਪਿੰਡ ਪੰਡ ਪੰਜਵਾੜ ਕਲਾਂ ਦੀ ਜਿਹੜੀ ਆ ਬਹੁਤ ਵੱਡੀ ਜਿਹੜੀ ਆ ਮਾਤਰਾ 'ਚ ਸੰਗਤ ਨੇ ਇਕੱਠ ਕੀਤਾ, ਕਿਉਂਕਿ ਲੋਕ ਤਿਆਰ ਨੇ, ਇਹਨਾਂ ਸਰਕਾਰਾਂ ਤੋਂ ਥੱਕੇ ਹੋਏ ਲੋਕ ਨੇ, ਕਿਉਂਕਿ ਇਹਨਾਂ ਦੇ ਲਾਰੇ ਜਿਹੜੇ ਆ ਉਹ ਹਮੇਸ਼ਾ ਰਹਿੰਦੇ ਆ, ਕੰਮ ਕੋਈ ਨਹੀਂ ਰਹਿੰਦਾ। ਪਿਛਲੇ ਪਝੱਤਰ ਅਠੱਤਰ ਸਾਲਾਂ 'ਚ ਰਿਜ਼ਲਟ ਜਿਹੜਾ ਆ ਉਹ ਜ਼ੀਰੋ ਪਰਸੈਂਟ ਰਿਹਾ, ਕਿਉਂਕਿ ਅੱਜ ਦੇਖੋ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦੇ ਘਰ ਜਿਹੜੇ ਆ ਉਹ ਡੁੱਬ ਰਹੇ, ਪਰ ਉਸ ਦੇ ਨਾਲ ਨਾਲ ਸਰਕਾਰ ਨੇ ਉਹਨਾਂ ਪਰਿਵਾਰਾਂ ਵੱਲ ਵੀ ਧਿਆਨ ਕਰਨਾ ਸੀਗਾ ਜਿਹੜੇ ਪਰਿਵਾਰ ਸਵੇਰੇ ਦਿਹਾੜੀ ਤੇ ਜਾਂਦੇ, ਸ਼ਾਮ ਨੂੰ ਜਿਹੜਾ ਆ ਉਹਨਾਂ ਦਾ ਚੁੱਲ੍ਹਾ ਤਾਂ ਤਪਦਾ। ਪਰ ਸਰਕਾਰ ਨੇ ਪਿਛਲੇ ਲਗਾਤਾਰ ਮੀਂਹ ਰਿਹਾ, ਉਹਨਾਂ ਦੀਆਂ ਮਜ਼ਦੂਰੀਆਂ, ਉਹਨਾਂ ਦੀਆਂ ਦਿਹਾੜੀਆਂ ਨਹੀਂ ਲੱਗੀਆਂ, ਕਿ ਉਹਨਾਂ ਲਈ ਸਪੈਸ਼ਲ ਫੰਡ ਕਿਉਂ ਨਹੀਂ ਉਹਨਾਂ ਨੂੰ ਸਪੈਸ਼ਲ ਫੰਡ ਦਿੱਤੇ ਗਏ? ਕਿਉਂਕਿ ਸਰਕਾਰ ਜਿਹੜੀ ਹੈ ਉਹ ਨਿਕੰਮੀ ਸਰਕਾਰ ਹੈਗੀ ਆ, ਫੇਲੀਅਰ ਸਰਕਾਰ ਹੈਗੀ ਆ। ਇਸ ਕਰਕੇ ਜਿਹੜਾ ਕਿਸੇ ਗਰੀਬ ਦਾ ਜਿਹੜਾ ਆ ਕੋਈ ਸਾਥ ਨਹੀਂ ਦੇਣਾ ਚਾਹੁੰਦੀ ਅਤੇ ਮਹਿਲਾਵਾਂ ਨੂੰ ਜਿਹੜਾ ਆ ਇਹਨਾਂ ਨੇ ਇੱਕ ਇੱਕ ਹਜ਼ਾਰ ਰੁਪਈਏ ਦਾ ਲਾਰਾ ਲਾ ਕੇ ਝੂਠ ਬੋਲ ਕੇ ਜਿਹੜੀਆਂ ਵੋਟਾਂ ਲਈਆਂ ਸੀਗੀਆਂ, ਉਹ ਅੱਜ ਸਾਹਮਣੇ ਆ ਚੁੱਕਾ ਹੈ। ਸਮਾਜ ਜਿਹੜਾ ਆ ਉਹ ਬਦਲਾਅ ਚਾਹੁੰਦਾ ਸੀ, ਆ ਕੇ ਦੇਖਿਆ ਪਰ ਇਹਨਾਂ ਵੀ ਜਿਹੜਾ ਆ ਪਿਛਲੀਆਂ ਸਰਕਾਰਾਂ ਤੋਂ ਵੱਧ ਜਿਹੜਾ ਆ ਇਹਨਾਂ ਸ਼ੋਸ਼ਣ ਕੀਤਾ ਗਰੀਬਾਂ ਦਾ, ਐਸੀ ਪਰਿਵਾਰਾਂ ਦਾ, ਛੋਟੇ ਕਿਸਾਨਾਂ ਦਾ, ਛੋਟੇ ਦੁਕਾਨਦਾਰਾਂ ਦਾ। ਅੱਜ ਜਿਹੜਾ ਮੈਡਮ ਹਰਬਰਿੰਦਰ ਕੌਰ ਉਸਮਾ ਜੀ ਪਿੰਡ ਪਿੰਡ 'ਚ ਆ ਕੇ ਕੰਪੇਨ ਕਰ ਰਹੇ ਆ, ਸੋ ਬਹੁਤ ਵੱਡੀ ਤਾਕਤ ਦੇ ਨਾਲ ਸਮਾਜ ਜਿਹੜਾ ਇਕੱਠਾ ਹੋ ਰਿਹਾ, ਇਕੱਤਰ ਹੋ ਰਿਹਾ ਤੇ ਮੈਡਮ ਹਰਬਰਿੰਦਰ ਕੌਰ ਉਸਮਾ ਨੂੰ ਜਿਹੜਾ ਆ ਉਹ ਜਿਤਾਉਣਗੇ ਹਲਕਾ ਤਰਨਤਾਰਨ ਤੋਂ।
ਕੀ ਕਾਰਨ ਹੈ ਅੱਜ ਬਹੁਤ ਪਰ ਜਿਹੜਾ ਐਸਸੀ ਬੀਸੀ ਵਿੰਗ ਜਿਹੜਾ ਭਾਈਚਾਰਾ ਵਾ, ਤਕਰੀਬਨ ਇੱਥੇ ਸੌਵਾਂ ਦੀ ਗਿਣਤੀ ਦੇ ਨਾਲ, ਹਜ਼ਾਰਾਂ ਦੀ ਗਿਣਤੀ ਦੇ ਨਾਲ ਪਹੁੰਚ ਸਕਦੇ, ਕੀ ਲੱਗਦਾ ਕਿ ਕੋਈ ਕਮੀਆਂ ਰਹਿ ਗਈਆਂ ਵਾ ਮੌਜੂਦਾ ਪਾਰਟੀ ਦੇ, ਇਸ ਕਰਕੇ ਲੋਕ ਜਿਹੜਾ ਚਾਹੁੰਦੇ ਆ ਬਦਲਾਵ ਜੀ?
ਇਹ ਸਰਕਾਰ ਸਰਕਾਰ ਹਮੇਸ਼ਾ ਹੀ ਲਾਰਿਆਂ ਤੇ ਲੁੱਪਿਆਂ ਦੀ ਰਹੀ ਹੈ, ਕਿਉਂਕਿ ਇਹ ਮੈਂ ਕਹੂੰਗਾ ਕਿਉਂਕਿ ਇਹਦੇ ਜਿਹੜੇ ਚੁਟਕਲੇ ਜਿੰਨੇ ਮਰਜ਼ੀ ਸੁਣ ਲਓ ਪੰਜਾਬ ਦੇ ਮੁੱਖ ਮੰਤਰੀ ਕੋਲ, ਪਰ ਗਰੀਬਾਂ ਲਈ ਜਿਹੜਾ ਆ ਉਹ ਫੰਡ ਕੀ ਰੱਖੇ ਨੇ? ਇਹ ਗਰੀਬ ਜਿਹੜੇ ਆ ਪੁੱਛਦੇ ਨੇ ਤੁਹਾਡੇ ਤੋਂ ਕਿ ਇਹਨਾਂ ਨੂੰ ਦਿੱਤਾ ਕੀ ਆ, ਜਦੋਂ ਦੀ ਚਾਰ ਸਾਲਾਂ 'ਚ ਕੀ ਮਿਲਿਆ ਸਰ? ਚੰਗੀਆਂ ਨਾਲੀਆਂ ਨਹੀਂ ਹੈ, ਚੰਗੀਆਂ ਗਲੀਆਂ ਨਹੀਂ ਹੈ, ਕੱਚੇ ਜਿਹੜੇ ਘਰ ਹੈ ਉਹ ਡਿੱਗ ਰਹੇ, ਰਿਪੇਅਰ ਲਈ ਪੈਸੇ ਕਿੱਥੇ ਚਲੇ ਗਏ, ਘਰ ਕਿੱਥੇ ਚਲੇ ਗਏ, ਫਲੱਸ਼ਾਂ ਕਿੱਥੇ ਚਲੀਆਂ ਗਈਆਂ? ਤੇ ਇਹ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਦੇ ਜਿਹੜੇ ਰਾਸ਼ਨ ਕਾਰਡ ਕੱਟਤੇ ਆ, ਇਹ ਬਿਲਕੁਲ ਸਰਕਾਰ ਧੱਕਾ ਕਰ ਰਹੀ ਗਰੀਬਾਂ ਨਾਲ। ਇਸ ਕਰਕੇ ਜਿਹੜਾ ਆ ਉਹ ਐਸੀ ਭਾਈਚਾਰੇ ਨੇ ਤਹੱਈਆ ਕੀਤਾ ਐਤਕੀਂ ਜਿਹੜਾ ਆ ਉਹ ਇਸ ਸੀਟ ਤੋਂ ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜਨਰਲ ਸੀਟ ਤੋਂ ਐਸੀ ਭਾਈਚਾਰੇ ਦੇ ਉਮੀਦਵਾਰ ਮੈਡਮ ਹਰਬਰਿੰਦਰ ਕੌਰ ਉਸਮਾ ਜੀ ਜਿਹੜਾ ਆ ਉਹ ਐਤਕੀਂ ਇਲੈਕਸ਼ਨ ਦੇ ਵਿੱਚ ਇੱਥੋਂ ਬਹੁਤ ਵੱਡੀ ਲੀਡ ਨਾਲ ਜਿਹੜਾ ਆ ਉਹ ਜਿੱਤਣਗੇ।
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਸੋ ਅੱਜ ਪਿੰਡ ਪੰਜਵੜ ਕਲਾਂ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਔਰ ਇੱਥੇ ਇੱਕ ਛੋਟੀ ਜਿਹੀ ਮੀਟਿੰਗ ਸੀ ਕਿ ਆਪਾਂ ਚਾਲੀ ਪੰਜਾਹ ਲੋਕਾਂ ਦੇ ਨਾਲ ਅਵੇਅਰਨੈਸ ਲਈ ਕਰ ਰਹੇ ਸੀ ਕਿ ਵੋਟਾਂ ਦੀ ਜਾਗਰੂਕਤੀ ਲਈ, ਲੇਕਿਨ ਇੱਥੇ ਲੋਕਾਂ ਨੇ ਹੜ੍ਹ ਲਿਆਂਦਾ ਔਰ ਇਹ ਮੀਟਿੰਗ ਜਿਹੜੀ ਹੈਗੀ ਬਹੁਤ ਵੱਡੀ ਮੀਟਿੰਗ 'ਚ ਸ਼ਾਮਲ ਹੋ ਗਈ ਹੈ। ਮੈਨੂੰ ਬਹੁਤ ਖੁਸ਼ੀ ਹੈ ਇਹਨਾਂ ਆਪਣੇ ਲੋਕਾਂ ਦੇ ਉੱਤੇ ਕਿ ਜਿਨ੍ਹਾਂ ਨੇ ਮੇਰਾ ਮਾਣ ਸਤਿਕਾਰ ਰੱਖਿਆ ਔਰ ਬਹੁਤ ਬਹੁ ਗਿਣਤੀ ਦੇ ਵਿੱਚ ਲੋਕ ਅੱਜ ਇਕੱਠੇ ਹੋਏ ਨੇ, ਖਾਸ ਕਰਕੇ ਬੀਬੀਆਂ ਬਹੁਤ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ। ਇਹ ਸਿਰਫ ਇਹ ਨਹੀਂ ਹੈ ਕਿ ਸਾਡੇ ਨਾਲ ਜਾਂ ਐਦਾਂ ਜੁੜੇ ਨੇ, ਐਦਾਂ ਨਹੀਂ, ਦਿਲੋਂ ਜੁੜੇ ਨੇ ਔਰ ਦਿਲੋਂ ਜਿਹੜੀ ਮੇਰੇ ਨਾਲ ਸਪੋਰਟ ਲਈ ਖੜੇ ਹੋਏ ਨੇ।
ਮੈਡਮ ਜੀ, ਜੇ ਵੇਖਿਆ ਜਾਵੇ ਤੇ ਪਿੰਡਾਂ ਵਿੱਚੋਂ ਬਹੁਤ ਸਮਰਥਨ ਮਿਲ ਰਿਹਾ, ਤੁਸੀਂ ਕੀ ਵਿਸ਼ਵਾਸ ਦਿਵਾਉਂਦੇ ਹੋ ਜੀ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਹੀ ਮੈਨੂੰ ਸਮਰਥਨ ਦੇ ਰਹੇ ਨੇ ਜਾਂ ਮੇਰੇ 'ਤੇ ਟਰਸਟ ਕਰ ਰਹੇ ਨੇ, ਤੇ ਮੈਂ ਇਹਨਾਂ ਦਾ ਜਿਹੜਾ ਟਰਸਟ ਹੈ ਉਹ ਤੋੜੂੰਗੀ ਨਹੀਂ। ਇਹਨਾਂ ਦੇ ਜਿਹੜੇ ਹੱਕ ਔਰ ਅਧਿਕਾਰ ਚਾਰ ਸਾਲਾਂ ਤੋਂ ਨਹੀਂ ਦਿੱਤੇ ਗਏ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨਾਲ ਠੱਗੀ ਕੀਤੀ ਗਈ, ਇਹਨਾਂ ਨਾਲ ਲਾਰੇ ਕੀਤੇ ਗਏ, ਉਹ ਲਾਰੇ ਜਿਹੜੇ ਆ ਉਹ ਹੁਣ ਲਾਰੇ ਨਹੀਂ ਰਹਿਣਗੇ। ਇਹਨਾਂ ਦੇ ਹੱਕ ਔਰ ਅਧਿਕਾਰ ਜਿਹੜੇ ਨੇ ਉਹ ਪਿਛਲੇ ਚਾਰ ਸਾਲਾਂ ਦਾ ਫੰਡ ਵੀ ਜਿਹੜਾ ਇਹਨਾਂ ਲੋਕਾਂ ਦਾ ਹੈ, ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਚਾਰ ਸਾਲਾਂ ਤੋਂ ਦਿੱਤਾ ਨਹੀਂ ਗਿਆ, ਉਹ ਸਾਰਾ ਰੀਫੰਡ ਕਰਕੇ ਇਹਨਾਂ ਨੂੰ ਵਾਪਸ ਕਰਵਾਇਆ ਜਾਏਗਾ।
ਜੇ ਮਾਲਕ ਕਿਰਪਾ ਕਰਦਾ ਹੈ, ਤੁਹਾਡੀ ਝੋਲੀ ਵਿੱਚ ਸੀਟ ਪੈਂਦੀ ਆ, ਤਾਂ ਕਿ ਆਉਣ ਵਾਲੇ ਸਮੇਂ ਜਿਹੜੇ ਵਿਕਾਸ ਕਾਰਜਾਂ ਦੇ ਕੰਮ ਆ ਉਹ ਤੁਹਾਡੇ ਵੱਲੋਂ ਜਿਹੜੇ ਕੀਤੇ ਜਾਣਗੇ?
ਬਿਲਕੁਲ ਜੀ, ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਵੀ ਜਿਹੜਾ ਚਾਰ ਸਾਲਾਂ ਤੋਂ ਆਮ ਆਦਮੀ ਪਾਰਟੀ ਨੇ, ਭੰਡਾਂ ਦੀ ਸਰਕਾਰ ਨੇ ਜਿਹੜਾ ਸਾਡੇ ਲੋਕਾਂ ਨੂੰ ਲਾਰੇ ਲਾਏ, ਸਾਡੇ ਲੋਕਾਂ ਦੇ ਨਾਲ ਖਿਲਵਾੜ ਕੀਤਾ, ਉਹਨਾਂ ਦਾ ਮਜ਼ਾਕ ਉਡਾਇਆ, ਉਹ ਜਿਹੜਾ ਚਾਰ ਸਾਲ ਦਾ ਫੰਡ ਹੈ, ਚਾਰ ਸਾਲ ਦੇ ਰਹਿੰਦੇ ਕੰਮ ਹੈ, ਉਹ ਅਸੀਂ ਡੇਢ ਸਾਲ ਦੇ ਵਿੱਚ ਕਰਕੇ ਵਿਖਾਵਾਂਗੇ।
ਹੜ੍ਹ ਪੀੜਤ ਜਿਹੜੇ ਪਰਿਵਾਰ ਇਸ ਵੇਲੇ ਅਜਨਾਲਾ, ਰਮਦਾਸ ਹਲਕੇ ਦੇ ਵਿੱਚ ਵਾਲੇ ਪਿੰਡਾਂ 'ਚ ਜਿਹੜੇ ਪੀੜਤ ਲੋਕ ਨੇ, ਉਹਨਾਂ ਦਾ ਗਿਲਾ ਹੈ ਕਿ ਹਾਲੇ ਤੱਕ ਮੌਜੂਦਾ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਤਿੰਨ ਚਾਰ ਦਿਨ ਬਾਅਦ ਵੀ ਉਹਨਾਂ ਕੋਲ ਨਹੀਂ ਪਹੁੰਚਿਆ, ਜਿੱਥੇ ਕਿ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਹੋਰ ਵੀ ਕਾਫੀ ਜਿਹੜੇ ਸਿੱਖ ਜਥੇਬੰਦੀਆਂ ਪਹੁੰਚੀਆਂ। ਕੀ ਲੱਗਦਾ ਕਿ ਕਿਤੇ ਨਾ ਕਿਤੇ ਕਮੀ ਜਿਹੜੀ ਹੈ ਮੌਜੂਦਾ ਸਰਕਾਰ ਵਿੱਚ?
ਬਿਲਕੁਲ ਜੀ, ਇਹ ਇੱਕ ਭੰਡਾਂ ਦੀ ਸਰਕਾਰ ਹੈ। ਇਹ ਪਿਛਲੀਆਂ ਸਰਕਾਰਾਂ ਤੇ ਠੱਗ ਹੀ ਸੀ, ਇਹ ਹੁਣ ਵਾਲੀ ਬਹੁਤ ਵੱਡੀ ਸਰਕਾਰ ਜਿਹੜੀ ਠੱਗ ਹੈ, ਤੇ ਜਿਹੜੀਆਂ ਉਹਨਾਂ ਦੀਆਂ ਠੱਗੀਆਂ ਉਹ ਸ਼ਰਮ ਦੇ ਮਾਰੇ ਜਿਹੜੇ ਲੋਕਾਂ ਦੇ ਵਿੱਚ ਨਹੀਂ ਵਿਚਰ ਰਹੇ। ਔਰ ਇਹ ਜਿਹੜਾ ਹੜ੍ਹ ਆਉਣ ਦਾ ਜਿਹੜਾ ਕਾਰਨ ਹੈ, ਇਹ ਵੀ ਸਰਕਾਰ ਦਾ ਹੈ, ਕਿਉਂਕਿ ਚਾਰ ਸਾਲਾਂ ਦੇ ਵਿੱਚ ਇਹਨਾਂ ਨੂੰ ਪਤਾ ਹੈ ਵੀ ਹਰ ਸਾਲ ਜਿਹੜੇ ਬਾਰਿਸ਼ਾਂ ਹੁੰਦੀਆਂ ਨੇ, ਇਹਨਾਂ ਨੇ ਕਿਉਂ ਨਹੀਂ ਰੋਕ ਲਾਈ? ਇਹਨਾਂ ਨੂੰ ਪਤਾ ਹੈ ਵੀ ਪਾਣੀ ਵੱਧ ਕੇ ਲੋਕਾਂ ਦੇ ਘਰਾਂ 'ਚ ਆ ਜਾਏਗਾ। ਵਿਚਾਰੇ ਕਿਸਾਨਾਂ ਦੀਆਂ ਜਿਹੜੀਆਂ ਵੇਖੋ ਜ਼ਮੀਨਾਂ ਖਰਾਬ ਹੋ ਗਈਆਂ ਹੈ, ਉਹਨਾਂ ਦੇ ਕੀ ਜੀਣਾ? ਉਹਨਾਂ ਦੇ ਚਾਰ ਸਾਲ ਬਾਅਦ ਵੀ ਜਿਹੜੀ ਉਹ ਫਸਲ ਨਹੀਂ ਹੋਏਗੀ। ਇਹ ਭੰਡਾਂ ਦੀ ਸਰਕਾਰ ਹੈ, ਇਹਨਾਂ ਨੇ ਸਿਰਫ ਤੁਹਾਨੂੰ ਮਜ਼ਾਕ ਔਰ ਕਮੇਡੀਅਨ ਹੀ ਕਰਕੇ ਦਿਖਾ ਸਕਦੇ ਨੇ, ਨਾ ਕਿ ਇਹ ਕੰਮ ਕਰ ਸਕਦੇ ਨੇ। ਮੈਂ ਚਾਹੁੰਦੀ ਹਾਂ ਲੋਕਾਂ ਨੂੰ, ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਅੱਜ ਤੇ ਇਹਨਾਂ ਨੇ ਤੁਹਾਡੀਆਂ ਫਸਲਾਂ ਡੋਬਤੀਆਂ, ਘਰ ਡੋਬਤੇ ਨੇ, ਆਉਣ ਵਾਲੇ ਸਮੇਂ 'ਚ ਇਹਨਾਂ ਤੁਹਾਨੂੰ ਜਿਹੜਾ ਨਸ਼ਾ ਇਹਨਾਂ ਨੇ ਫੈਲਾਇਆ ਹੋਇਆ ਉਹ ਦੇ ਕੇ ਇਹਨਾਂ ਤੁਹਾਡੀਆਂ ਨਸਲਾਂ ਖਰਾਬ ਕਰ ਦੇਣੀਆਂ, ਖਤਮ ਕਰ ਦੇਣੀਆਂ ਨਸਲਾਂ ਇਹਨਾਂ ਤੁਹਾਡੀਆਂ। ਇਸ ਕਰਕੇ ਤੁਸੀਂ ਹੁਣ ਜਾਗਰੂਕ ਹੋ ਜਾਓ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦੀ ਵੀ ਜਾਗਰੂਕ ਹੋ ਜਾਓ, ਹੁਣ ਇਹਨਾਂ ਠੱਗਾਂ ਦੀਆਂ ਗੱਲਾਂ 'ਚ ਨਾ ਆਇਓ। ਹੁਣ ਤੁਸੀਂ ਜਿਹੜੀ ਆਪਣੀ ਮਤਦਾਨ ਹੈ ਉਹ ਸਹੀ ਜਿਹੜੀ ਦਾਨ ਕਰਿਓ।